ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਜੀ? ਠੀਕ ਠਾਕ, ਵਧੀਆ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਭਰਾਵੋ, ਦੂਸਰਾ ਪਾਣੀ ਆਪਾਂ ਮੱਕੀ ਨੂੰ ਲਾਤਾ। ਤੇ ਜਿਹੜੇ ਪਲਾਟਾਂ ਦੇ ਵਿੱਚ ਗੁੱਲੀ ਡੰਡਾ ਪਹਿਲਾਂ ਬਹੁਤ ਜ਼ਿਆਦਾ ਤੀ ਆਲੂਆਂ ਮੌਕੇ ਤੇ ਮੱਕੀ ਮੌਕੇ, ਦੇਖੋ ਓਨਾ ਹੀ ਆ ਨਾ, ਕਿਵੇਂ ਜੰਮਿਆ ਇਹ ਪਲਾਟ ਦੇ ਵਿੱਚ। ਆਹ ਕਲਰੀ ਹੈ ਜਿੱਥੇ ਆਹ ਚਿੱਟਾ ਚਿੱਟਾ ਝਾਕਦਾ, ਤੇ ਇੱਧਰ ਆਹ ਕਲਰੀ ਹੈ। ਦੇਖੋ ਕਿੰਨਾ ਫਰਕ ਹੈ। ਇੱਥੇ ਫਸਲ ਤਾਂ ਕੀ ਹੋਣੀ, ਇੱਥੇ ਕੱਖ ਵੀ ਨਹੀਂ ਹੋ ਰਿਹਾ। ਤੇ ਯੂਰੀਆ ਪਾਉਣਾ ਆਪਾਂ ਨੇ ਅੱਜ, ਲਿਆ ਕੇ ਸਿੱਟ ਲਿਆ ਉਰੇ, ਪਾਉਣੇ ਆ ਇਹਨੂੰ ਯੂਰੀਆ। ਥੈਲਾ ਲਿਆਇਆ ਚੱਕ ਕੇ ਆਹ ਕੋਠੇ ਕੋਲੋਂ, ਆਹ ਸਾਹਮਣੇ ਵਾਲੇ ਕੋਲੋਂ, ਇਹ ਉਰੋਂ। ਆਹ ਗੱਡੀ ਖੜੀ ਹੈ, 3-4 ਮਿੰਟ ਚ ਉਰੇ ਆਇਆ। ਹੁਣ ਇੱਕ ਹੋਰ ਲੈ ਕੇ ਆਉਣੇ ਜਾ ਕੇ ਤੇ ਫਿਰ ਪਾਵਾਂਗੇ। ਪਹਿਲਾਂ ਉਰੇ ਲਾ ਰੱਖ ਲਈਏ ਲਿਆ ਕੇ। ਇੰਨਾ ਨਜਾਇਜ਼ ਗੁੱਲੀ ਡੰਡਾ ਹੋ ਰਿਹਾ ਦੇਖੋ ਦੁਬਾਰੇ ਮੱਕੀ ਦੇ ਵਿੱਚ। ਪੂਰੀ ਘੈਂਟ ਵਧੀਆ ਕਰਨੀ ਪੈਣੀ ਆ ਸਪਰੇਅ ਇਹਨੂੰ, ਤਾਂ ਜਾ ਕੇ ਚੱਕ ਹੋਣਾ। ਸਿਰ ਤੇ ਲਿਆਂਦਾ ਏ ਚੱਕ ਕੇ ਥੈਲਾ। ਮੁਲਾਜ਼ਮ ਅੱਜ ਆਪਣੇ ਪਿੰਡ ਕਰਦੇ ਤੀ ਸਪਰੇਅ ਮੱਕੀ ਤੇ, ਇਸ ਕਰਕੇ ਉਰੇ ਲਿਆਂਦੇ ਨਹੀਂ। ਤੇ ਉਰੇ ਕੰਮ ਹਿਸਾਬ ਦਾ ਹੀ ਹੈ ਤੇ ਆਪਾਂ ਕਰ ਲਾਂਗੇ। ਉਹ ਲਾਏ ਵੇ ਨੇ ਸੁੰਡੀ ਵਾਲੀ ਸਪਰੇਅ ਕਰਨ। ਤੇ ਨਾਲੇ ਆਪਣੇ ਕਣਕ ਨੂੰ ਚੱਲਦੀ ਆ ਮੋਟਰਾਂ ਰਾਤ ਦੀਆਂ, ਰਾਤ ਸੁੱਚ ਲਾ ਗਏ ਤੇ ਹੁਣ ਗੇੜਾ ਮਾਰ ਕੇ ਦੇਖਦੇ ਆਂ ਆਲੇ ਦੁਆਲੇ ਕਿੱਥੇ ਕੁ ਤੱਕ ਭਰ ਗਈ। ਆਹ ਕਣਕ ਹੈ। ਆਹ ਸੂਰਾਂ ਕਰਕੇ ਝੌਂਪੜੀ ਬਣਾਈ ਤੀ ਉਰੇ, ਲੈ ਗਏ ਚੱਕ ਕੇ ਤਰਪਾਲ ਤਾਂ ਡੰਡੇ ਖੜੇ ਨੇ। ਸੂਰਾਂ ਵਾਲੇ ਏਰੀਏ 'ਚ ਵੀ ਰਾਖੀ ਬਹੁਤ ਹੈ ਫਸਲ ਦੀ। ਬਾਕੀ ਹੁਣ ਮੱਕੀ ਵੱਡੀ ਹੋਈ ਤੇ ਦੇਖਣਾ ਪੈਣਾ ਵੀ ਕੀ ਕਰਨਾ ਪਊਗਾ, ਕੀ ਹਿਸਾਬ ਕਿਤਾਬ ਹੋਊਗਾ। ਬਹੁਤ ਨਜਾਇਜ਼ ਹੀ ਕੱਖ ਹੈ। ਦੇਖਦੇ ਆ ਕਿਹੜੀ ਸਪਰੇਅ ਨਾਲ ਲੋਟ ਆਊਗਾ ਹੁਣ ਇਹ। ਚੰਗਾ ਰਗੜਾ ਲਾਉਣਾ ਪੈਣਾ ਇਹਨੂੰ, ਤਾਂ ਜਾ ਕੇ ਮੱਕੀ ਪਲੂਗੀ। ਸਾਰੇ ਖੇਤਾਂ 'ਚ ਤਕਰੀਬਨ, ਕਿਸੇ 'ਚ ਘੱਟ ਆ, ਕਿਸੇ 'ਚ ਵੱਧ ਆ, ਹੈਗਾ ਸਾਰਿਆਂ 'ਚ ਥੋੜਾ ਮੋਟਾ। ਤੇ ਜਿਵੇਂ ਆਹ ਖੇਤ ਆ, ਉਰੇ ਆਹ ਵੀ ਕਲਰੀ ਆ, ਦੇਖੋ ਝਾਕਦੀ ਆ ਨਾ, ਫਸਲ ਨਹੀਂ ਹੋਈ ਉਰੇ। ਸਾਰੇ ਪਲਾਟਾਂ 'ਚ ਥੋੜੀਆਂ ਥੋੜੀਆਂ ਹੈਗੀਆਂ ਨੇ, ਜਾਣੀ ਕਹਿਣ ਦਾ ਮਤਲਬ ਕਲਰੀਆਂ।
ਹਾਂਜੀ, ਮੌਸਮ ਹੋ ਗਿਆ ਜੀ ਚੇਂਜ। ਦੇਖੋ, ਆਪਾਂ ਸਹੌਲੀ ਸੀਗੇ ਰੇਹ ਪਾਉਂਦੇ ਤੇ ਬੱਦਲ ਆ ਗਿਆ। ਕਣਕ ਆਪਣੀ ਰਾਤ ਸਾਰੀ ਉਹ ਭਰ ਗਈ, ਓਕੇ ਆ ਰਿਪੋਰਟ। ਚਾਹ ਪਾਣੀ ਪੀਂਦੇ ਤੇ ਬੈਠੇ। ਹੁਣ ਕਰਦੇ ਆਂ ਜੀ ਇੱਕ ਦੋ ਦਿਨ ਦੇ ਵਿੱਚ ਸਪਰੇਅ ਕੱਖਾਂ ਵਾਲੀ, ਫੇਰ ਇਹ ਫਾਇਦਾ ਆਉਣਾ। ਜਿੰਨਾ ਚਿਰ ਕੱਖ ਨਹੀਂ ਫੁੱਕਦੇ, ਉਨਾ ਚਿਰ ਰੇਹ ਤੁਹਾਨੂੰ ਪਤਾ ਫਿਰ ਕੱਖਾਂ ਨੂੰ ਇਹ ਲੱਗੂਗਾ। ਮੌਸਮ ਦੱਸਿਆ ਵਾ ਤਾਂ ਹੈਗਾ, ਦੇਖੋ ਕੀ ਕਰਦਾ, ਲੰਘਦਾ ਕਿ ਪੈਂਦਾ ਕਿੱਦਾਂ ਵੀ, ਜੋ ਵੀ ਹੈਗਾ। ਹਾਂਜੀ, ਆ ਚੱਲਦੀ ਆ ਜੀ ਮੋਟਰ ਆਪਣੀ ਕਣਕ ਨੂੰ। ਥੋੜਾ ਜਿਹਾ ਰਹਿੰਦਾ ਕੰਮ, ਇਸ ਕਰਕੇ ਚਲਾ ਰੱਖੀ ਆ। ਤੇ ਬੱਦਲ ਵੀ ਬਹੁਤ ਹੋ ਗਿਆ, ਨਾ ਹੁਣ ਉਧਰ ਦੇ ਨਾ ਉਧਰ ਦੇ, ਇਸ ਕਰਕੇ ਵੀ ਹੁਣ ਭਰਨ 'ਚ ਭਲਾਈ ਆ, ਜਿਵੇਂ ਵੀ ਹੈਗਾ ਦੇਖੀ ਜਾਊ। ਤੇ ਸਿਰਾ ਜਿਹਾ ਰਹਿੰਦਾ ਦੋ ਤਿੰਨ ਕੁ ਵਿੱਘੇ। ਸ਼ਾਮਾਂ ਹੋ ਗਈਆਂ, 4:30 ਦਾ ਟਾਈਮ ਹੈ ਤੇ ਪੂਰਾ ਬੱਦਲ ਡਟਿਆ ਖੜਾ ਦੇਖੋ। ਲਓ ਜੀ, ਕਰੋ ਚੈੱਕ, ਪੂਰਾ ਵਧੀਆ ਜੰਮਿਆ ਭੱਠੇ ਵਾਲਾ ਪਲਾਟ ਵੀ ਆਪਣਾ ਮੱਕੀ ਦਾ। ਐਨ ਇੱਕ ਸਾਰ ਨਿਕਲਿਆ ਸਾਰਾ, ਓਕੇ ਨੇ ਰਿਪੋਰਟਾਂ। ਰਾਤ ਥੋੜੀ ਜੀ ਬਾਰਿਸ਼ ਹੋਈ ਆ, ਹਲਕੀ ਜੀ। ਕੱਖ ਕੁੱਖ ਤਾਂ ਇਹਦੇ 'ਚ ਵੀ ਨਹੀਂ ਜੰਮਣਾ, ਮਾੜਾ ਮੋਟਾ ਹੀ ਨਾਰਮਲ ਜਿਹਾ, ਕੀ ਕਹਿਣਾ, ਕਿਤੇ ਕੋਈ ਬੂਟਾ ਹੋਊ, ਨਹੀਂ ਤਾਂ ਸਾਰਾ ਤੁਹਾਨੂੰ ਪਤਾ ਹੀ ਹੈ ਵੀ ਕਈ ਸਾਲ ਹੋ ਗਏ ਮੱਕੀ ਲੱਗਦੀ ਨੂੰ, 5-6 ਸਾਲ ਇਹਨੂੰ ਵੀ ਹੋ ਗਏ ਲੱਗਦੀ ਨੂੰ ਮੱਕੀ। ਪਰ ਇਹਦੇ ਵਿੱਚ ਤੁਹਾਨੂੰ ਦੱਸਿਆ ਤੀ ਵੀ ਸਵਾਹ ਪਾਈ ਆਪਾਂ, ਰੋੜ ਬਹੁਤ ਨੇ। ਆ ਦੇਖੋ, ਆਹ ਸਾਰੇ ਰੋੜੇ ਪਏ ਨੇ ਆਹ ਦੇ। ਲਓ। ਪਾਣੀ ਲਾਉਂਦੇ ਵਕਤ ਆਲੂਆਂ ਨੂੰ ਚਾਹੇ ਮੱਕੀ ਨੂੰ ਬਹੁਤ ਜ਼ਿਆਦਾ ਚੁਭਦੇ ਨੇ ਇਹ। ਪਰ ਇੰਨਾ ਕੁ ਵੀ ਜ਼ਮੀਨ ਕਾਮਯਾਬ ਹੋ ਗਈ, ਚੱਲਣ ਲੱਗ ਗਈ। ਆ ਲਓ, ਫਸਲ ਪੂਰੀ ਘੈਂਟ ਹੁੰਦੀ ਆ। ਆਲੂ ਤੁਸੀਂ ਦੇਖ ਹੀ ਲਏ, ਮੱਕੀ ਵੀ ਤੁਸੀਂ ਪਿਛਲੇ ਸਾਲ ਦੇਖੀ ਤੀ, ਐਤਕੀ ਫੇਰ ਦਿਖਾਵਾਂਗੇ। ਪੂਰੀ ਵਧੀਆ ਜੰਮੀ ਆ, ਦੇਖੋ ਐਨ ਓਕੇ ਨੇ ਰਿਪੋਰਟਾਂ। ਐ ਨਹੀਂ ਹੈਗਾ ਵੀ ਪੀਲੀ ਪੈਂਦੀ ਆ ਫਸਲ ਜਾਂ ਕੁਛ ਹੋਰ ਹੁੰਦਾ, ਐਨ ਇੱਕ ਸਾਰ ਜਿਵੇਂ ਦੂਏ ਖੇਤਾਂ ਦੇ ਵਿੱਚ ਖੜੀ ਹੁੰਦੀ ਆ ਫਸਲ, ਉਦਾਂ ਹੀ ਖੜਦੀ ਆ ਹਰੇਕ। ਕੋਈ ਪ੍ਰੋਬਲਮ ਨਹੀਂ, ਕਿਸੇ ਤੱਤਾਂ ਦੀ ਘਾਟ ਨਹੀਂ ਇਹ ਮਿੱਟੀ ਨੂੰ, ਐਨ ਪਈ ਆ ਪੂਰੀ ਟੌਪ ਦੀ।
ਕਿਉਂਕਿ ਇਹਦੇ ਵਿੱਚ ਆਪਾਂ ਨੇ ਸਮਾਨ ਇੰਨਾ ਪਾਇਆ ਹੋਇਆ ਵੀ ਮਿੱਟੀ ਦੇ ਵਿੱਚ ਕੋਈ ਘਾਟ ਰਹਿਣੇ ਨਹੀਂ ਦਿੱਤੀ। ਸਵਾਹ, ਖੁੰਬਾਂ ਵਾਲੀ ਫੈਕਟਰੀ ਦੀ ਖਾਦ, ਜੋ ਮਿਲ ਗਿਆ, ਰੂੜੀ, ਟੋਭੇ ਦੀ ਮਿੱਟੀ, ਸਭ ਕੁਛ ਹੈ ਇਹਦੇ ਵਿੱਚ। ਬਸ ਇੱਕੋ ਕਮੀ ਹੈ ਵੀ ਇਕੱਲੇ ਇਹ 'ਚ ਰੋੜ ਨੇ, ਉਹ ਵੀ ਹੌਲੀ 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 ਭੁਰ ਜਾਣਗੇ। ਬਹੁਤ ਬਰੀਕ ਰਹਿ ਗਏ, ਪਹਿਲਾਂ ਵੱਡੇ ਵੱਡੇ ਸੀ, ਭੁਰੀ ਜਾਂਦੇ ਨੇ, ਖਰੀ ਜਾਂਦੇ ਨੇ, ਯਾਨੀ ਖਤਮ ਤਾਂ ਨਹੀਂ ਹੁੰਦੇ ਕਹਿ ਸਕਦੇ ਆਪਾਂ। ਖਤਮ ਤਾਂ ਕਿਤੇ ਸਾਲਾਂ ਵਧੀਆ ਜਾ ਕੇ ਹੀ ਹੋਣਗੇ, ਕਈ ਸਾਲ ਲੰਘੇ ਤੇ ਹੀ। ਵੈਸੇ ਆਪਾਂ ਨੂੰ ਕਹਿੰਦੇ ਵੀ ਕੁਛ ਨਹੀਂ, ਓਕੇ ਨੇ ਰਿਪੋਰਟਾਂ, ਵਧੀਆ ਗੁੱਡ ਆ ਫਸਲ। ਆਹ ਪਲਾਟ ਵੀ ਜੰਮਿਆ ਹੈ ਜੀ ਮੱਕੀ ਦਾ। ਆਹ ਲਓ, ਪੂਰਾ ਘੈਂਟ ਨਿਕਲਿਆ, ਕਰੋ ਦਰਸ਼ਨ ਇਹਦੇ ਵੀ, ਐਨ ਪਿਆ ਇੱਕ ਸਾਰ। ਇਹ ਮਸ਼ੀਨ ਦਾ ਇਹੀ ਫਾਇਦਾ ਬਸ ਵੀ ਜਦ ਨਿਕਲਣਾ ਸਾਰਾ ਇੱਕੋ ਰੇਸੀ ਦੇ ਵਿੱਚ ਇੱਕ ਸਾਰ ਨਿਕਲਣਾ, ਦਾਣਾ ਦਾਣਾ। 2 ਦਿਨ ਦੇ ਵਿੱਚ ਪਲਾਟ ਐਨ ਹਰਾ ਭਰਾ ਹੋ ਜਾਂਦਾ। ਬਹੁਤ ਵੀਰਾਂ ਨੇ ਹੁਣ ਕਹਿਣਾ ਵੀ ਪਲਾਟ ਕਿਹਨੂੰ ਕਹਿੰਦੇ ਨੇ। ਪਲਾਟ ਮਿੱਤਰੋ ਕੋਈ ਗੱਲ ਨਹੀਂ, ਆਪਾਂ ਖੇਤਾਂ ਨੂੰ ਵੀ ਕਹਿ ਸਕਦੇ ਹਾਂ, ਕਿਸੇ ਵੀ ਚੀਜ਼ ਨੂੰ ਕਹਿ ਸਕਦੇ ਹਾਂ ਪਲਾਟ ਆਪਾਂ। ਆਪੋ ਆਪਦੀ ਸਮਝ ਹੈ। ਮੋਸਮ ਖਰਾਬ ਹੀ ਆ ਜੀ। ਆਹ ਵੀ ਪਲਾਟ ਜੀ ਬਰੋਬਰ ਹੋ ਗਿਆ, ਨਿਕਲਿਆ ਆ, ਜੰਮਿਆ ਜੀ ਮੱਕੀ ਇਹ ਵੀ। ਕੱਲ੍ਹ ਨੂੰ ਭਰ ਜੂ ਖੇਤ ਸਾਰਾ। ਤੇ ਹੁਣ ਦੇਖੋ ਤੁਹਾਡੇ ਸਾਹਮਣੇ ਆ, ਦਿਖ ਰਹੀ ਹੈ ਥੋੜ੍ਹੀ ਥੋੜ੍ਹੀ, ਇੰਚ ਕੁ ਦੀ ਬਾਹਰ ਨਿਕਲੀ ਹੋਊ, ਅੱਧਾ ਕੁ ਇੰਚ ਦੀ ਆ। ਦੇਖੋ ਇੰਚ ਕੁ ਦੀ ਹੈਗੀ ਆ, ਇੰਚ ਕੁ ਦੀ ਤਾਂ ਹੈਗੀ ਆ। ਤੇ ਹੁਣ ਰਹਿ ਗਏ ਦੋ ਪਲਾਟ ਬਸ ਨਿਕਲਣ ਤੋਂ, ਉਹਨਾਂ ਨੂੰ ਪਾਣੀ ਲੱਗਿਆ ਹੋਇਆ, ਜਿਨ੍ਹਾਂ ਨੂੰ ਪਾਣੀ ਲਾਇਆ, ਪਰਲਾ ਤੇ ਉਹ 6 ਕਿੱਲੇ ਵਾਲਾ ਥੱਲੇ ਵਾਲਾ ਤੇ ਆਹ 3 ਕਿੱਲੇ ਵਾਲਾ, ਦੋਏ ਪਲਾਟ ਰਹਿੰਦੇ ਨੇ, ਬਾਕੀ ਸਾਰੇ ਬਾਹਰ ਆ ਗਏ ਜੀ। ਇਹ ਵੀ ਨਿਕਲਿਆ ਹੈ ਜੀ ਖੇਤ। ਹੁਣ ਤਕਰੀਬਨ ਸਾਰੀ ਇਕੱਠੀ ਜਿਹੀ ਬੀਜੀ ਗਈ ਸੀ, ਕਿਉਂਕਿ ਪਹਿਲਾਂ ਮੀਂਹ ਕਰਕੇ ਰੋਕ ਲਈ ਸੀ। ਇਹ ਮੀਂਹ ਤੋਂ ਬਾਅਦ ਬੀਜੀ ਸੀ, ਜਿਹੜਾ ਪਹਿਲਾਂ ਦਿਖਾਉਂਦਾ ਸੀਗਾ, ਤੇ ਜ਼ਿਆਦਾ ਛਿੱਟੇ ਜਿਹੇ ਪਏ ਨੇ। ਆਹ ਮੀਂਹ ਤੋਂ ਇੱਕ ਦਿਨ ਪਹਿਲਾਂ ਬੀਜੀ ਸੀ ਗੁਆਂਢੀਆਂ ਦੇ, ਆਪਾਂ ਹੀ ਆਪਣੀ ਜਾਣੀ ਇਹ ਤੋਂ 3-4 ਦਿਨ ਲੇਟ ਆ ਇਹ। ਇਹ ਉਰੇ ਵੀ ਪੰਜ ਕੁ ਖੇਤ ਨੇ ਇਹ ਇਕੱਠੇ ਬੀਜੇ ਹੋਏ। ਪਰਲਾ ਪਲਾਟ ਵੀ ਹੈ, ਵਿਚਾਲੇ ਖਾਲ ਹੈ ਨਾ। ਸਾਰੀ ਇੱਕ ਸਾਰ ਖੜਾ ਇਹ ਵੀ ਪਲਾਟ, ਓਕੇ ਆ ਰਿਪੋਰਟ ਇਹਦੀ ਵੀ।
ਸਾਰੇ ਖੇਤਾਂ 'ਚ ਮਾਰਿਆ ਗੇੜਾ ਅੱਜ ਆਪਾਂ ਸਵੇਰੇ ਸਵੇਰੇ। ਲਓ ਜੀ ਮਿੱਤਰੋ, ਹੋਲੀ ਵਾਲੇ ਦਿਨ ਪਰਮਾਤਮਾ ਵੀ ਖੁਸ਼ ਹੋਇਆ ਤੇ ਮੀਂਹ ਪਾਉਣ ਲੱਗ ਗਿਆ। ਕਰਤੀ ਸ਼ੁਰੂਆਤ ਆ ਦੇਖੋ। ਲਓ ਪੈਂਦਾ। ਵੱਧ ਤੋਂ ਵੱਧ ਵੀਡੀਓ ਦੇਖਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਲਓ ਜੀ, ਖਿੱਚਿਆ ਪਿਆ ਕੰਮ ਪਰਮਾਤਮਾ ਨੇ।